ਕਚਹਿਰੀ ਦੇ ਵਿੱਚ ਤਰੀਕ ਭੁਗਤਣ ਆਏ ਕੈਦੀਆਂ ਦੇ ਨਾਲ ਹੋ ਗਿਆ ਕੁਝ ਅਜਿਹਾ ਕਿ ਸੜਕ ਤੇ ਬਣ ਗਿਆ ਫਿਲਮੀ ਸੀਨ, ਜਿਸ ਨੂੰ ਦੇਖ ਨਾਲ ਮੌਜੂਦ ਪੁਲਿਸ ਮੁਲਾਜ਼ਮਾਂ ਦੀਆਂ ਵੀ ਲੱਤਾਂ ਕੰਬ ਗਈਆਂ। ਦੇਖਦੇ ਦੇਖਦੇ ਤਿੰਨ ਕੈਦੀਆਂ 'ਚ ਅਜਿਹੀ ਕੋਈ ਸ਼ੈ ਆ ਗਈ ਕਿ ਇੱਕ ਕੈਦੀ ਦਾ ਕੁੱਟ-ਕੁੱਟ ਕੇ ਕਚੁੰਬਰ ਕਰ ਦਿੱਤਾ। ਜੀ ਹਾਂ, ਫਰੀਦਕੋਟ ਦੀ ਸੈਂਟਰਲ ਜੇਲ੍ਹ ਦੇ ਵਿੱਚ ਬੰਦ ਕੈਦੀਆਂ ਦੀ ਫਰੀਦਕੋਟ ਦੀ ਅਦਾਲਤ 'ਚ ਪੇਸ਼ੀ ਦੌਰਾਨ ਆਪਸ ਵਿੱਚ ਝੜਪ ਹੋ ਗਈ, ਜਿਸ ਦੌਰਾਨ ਜ਼ਿਲ੍ਹਾ ਕਚਹਿਰੀਆਂ 'ਚ ਬਣੇ ਬਖਸ਼ੀ ਖਾਨੇ 'ਚ ਤਿੰਨ ਕੈਦੀਆਂ ਵੱਲੋਂ ਮਿਲ ਕੇ ਇੱਕ ਕੈਦੀ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ, ਜਿਸ ਦੀ ਜਾਣਕਾਰੀ ਐਸਪੀ ਜਸਮੀਤ ਸਿੰਘ ਨੇ ਦਿੱਤੀ ਹੈ।
ਇੱਦਾਂ ਜੀ ਕਿ ਅੱਜ ਆਪਣੀ ਜਿਹੜੀ ਡਿਸਟ੍ਰਿਕਟ ਫਰੀਦਕੋਟ ਕੋਰਟਸ ਹੈਗੀਆਂ, ਉਹਦੇ ਬਖਸ਼ੀ ਖਾਨੇ ਵਿੱਚ ਆਪਾਂ ਲੋਕਲ ਫਰੀਦਕੋਟ ਜੇਲ੍ਹ 'ਚੋਂ ਆਪਣੀ ਪੇਸ਼ੀ ਆਈ ਸੀ, ਜਿਹਦੇ 'ਚ ਇੱਕ ਮਨਪ੍ਰੀਤ ਨਾਮ ਦਾ ਵਿਅਕਤੀ ਹੈਗਾ ਹੈ। ਇਹਨੂੰ ਤਿੰਨ ਬੰਦੇ, ਜਿਹੜਾ ਬਲਜੀਤ ਹੈ, ਇੱਕ ਪ੍ਰਦੀਪ ਦੀਪਾ ਹੈ ਤੇ ਇੱਕ ਬਿੱਲਾ, ਸੁਰਿੰਦਰ ਬਿੱਲਾ, ਇਹਨਾਂ ਨੇ ਰਲ ਕੇ ਇਹਦੀ ਮਾਰ ਕੁਟਾਈ ਕੀਤੀ ਹੈਗੀ ਹੈ, ਜਿਸ ਚੱਲਦੇ ਚੱਲਦੇ ਇਹਦੇ ਸੱਟਾਂ ਲੱਗੀਆਂ ਹੈਗੀਆਂ। ਤੇ ਇਹਨਾਂ ਤੇ ਹੁਣ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ ਮੈਂ ਆਪਣੇ ਮਨਪ੍ਰੀਤ ਦੇ ਬਿਆਨ ਤੇ। ਤੇ ਇਹ ਪਤਾ ਲੱਗਾ ਜਿਹੜਾ ਮਨਪ੍ਰੀਤ ਹੈ ਤੇ ਬਾਕੀ ਸਾਰੇ ਹੈਗੇ ਨੇ, ਇਹ ਅਲੱਗ-ਅਲੱਗ ਕੇਸਾਂ 'ਚ ਅੰਦਰ ਨੇ, ਜਿਵੇਂ ਕਿ ਇੱਕ ਪ੍ਰਦੀਪ ਦੋਧੀ ਦਾ ਜਿਹੜੇ ਇੱਥੇ ਡੇਰਾ ਪ੍ਰੇਮੀ ਸੀ, ਉਹਨਾਂ ਦਾ ਇੱਥੇ ਮਰਡਰ ਹੋਇਆ ਸੀ ਕੋਟਕਪੂਰੇ। ਕੁਝ ਤਾਂ ਇਹਦੇ ਜਾਣੀ ਕਿ ਅਕਿਊਜ਼ਡ ਨੇ ਜਿਹੜੇ ਆਪਾਂ ਅੰਦਰ ਦਿੱਤੇ ਹੋਏ ਨੇ, ਜਿਨ੍ਹਾਂ ਤੇ ਫੜ ਕੇ ਪੁਲਿਸ ਨੇ। ਇੱਕ ਬੰਦਾ ਜਿਹੜਾ ਹੈ ਸੁਰਿੰਦਰ ਬਿੱਲਾ ਹੈਗਾ, ਇਹ ਫਿਰੌਤੀਆਂ ਮੰਗਦਾ ਸੀ, ਕੋਟਕਪੂਰੇ ਦੇ ਰਹਿਣ ਵਾਲਾ, ਇਹਨੂੰ ਆਪਾਂ ਇੱਕ ਕੇਸ 'ਚ ਫੜ ਕੇ ਅੰਦਰ ਦਿੱਤਾ ਸੀ। ਸੋ ਇਹਨਾਂ ਦੀ ਆਪਸ 'ਚ ਫਿਰ ਚੱਲਦੀ ਲੜਾਈ ਹੋਈ।
ਕੀ ਸਰ, ਇਹ ਕਿਹੜੇ ਕਿਹੜੇ ਗਰੁੱਪ ਨਾਲ ਸੰਬੰਧ ਰੱਖਦੇ ਆ ਲੋਅਰ
ਇਹਦਾ ਗਰੁੱਪ ਮਿਕਸ ਹੀ ਹੈ ਜੀ। ਕਿਉਂ ਕਾਰਨ ਇਹ ਹੈ ਕਿ ਜਿਹੜਾ ਮਨਪ੍ਰੀਤ ਹੈਗਾ, ਇਹ ਹੈਗੇ, ਇਹ ਤੇ ਜਿੱਦਾਂ ਸੁਣਿਆ ਹੈਗਾ ਕਿ ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ ਗਰੁੱਪ ਦੇ ਹੈਗੇ ਨੇ, ਬਟ ਜਿਨ੍ਹਾਂ ਨੇ ਕੁੱਟਿਆ ਹੈਗਾ ਉਹ ਦੋਵੇਂ ਪਾਸੇ ਹੈਗੇ। ਉਹਦੇ ਚ ਲਾਰੈਂਸ ਬਿਸ਼ਨੋਈ ਗੋਲਡੀ ਬਰਾੜ ਗਰੁੱਪ ਦਾ ਵੀ ਹੈਗਾ ਤੇ ਬਿੱਲੇ ਹੋਰੀ ਜਿਹੜੇ ਹੈਗੇ ਦੂਜੇ ਬੰਬੀਹੇ ਦੇ ਵੀ ਹੈਗੇ। ਗਰੁੱਪਬਾਜੀ ਨਹੀਂ ਹੈਗੀ, ਬਟ ਉਹ ਆਪਸ 'ਚ ਹੀ ਲੜ ਪਏ।
ਆਪਸੀ ਤਕਰਾਰ ਉਹਦੇ ਨਾਲ ਹੋ ਗਿਆ ਇਹਨਾਂ ਦਾ।
ਹਾਂਜੀ।
ਤੇ ਇਸ ਤੋਂ ਬਾਅਦ ਸਰ ਫਰਦਰ ਕਾਰਵਾਈ ਕੀਤੀ ਹੈ?
ਹੁਣ ਆਪਾਂ ਜੀ ਉਹਦੀ ਐਮਐਲਆਰ, ਉਹਦਾ ਪਹਿਲਾਂ ਤਾਂ ਉਹਨੂੰ ਇਲਾਜ ਕਰਾਇਆ ਮੈਡੀਕਲ 'ਚ, ਤੇ ਹੁਣ ਉਹਦੇ ਬਿਆਨਾਂ ਤੇ, ਮਨਪ੍ਰੀਤ ਦੇ ਬਿਆਨਾਂ ਤੇ ਆਪਾਂ ਆਈਪੀਸੀ ਦੀਆਂ ਧਾਰਾਵਾਂ ਦੇ ਹੇਠ ਤੇ ਕਾਰਵਾਈ ਕਰਨਗੇ ਬਾਕੀ।
ਸੋ ਦੱਸ ਦਈਏ ਕਿ ਫਰੀਦਕੋਟ ਦੀ ਜੇਲ੍ਹ 'ਚ ਕੁਝ ਕੈਦੀਆਂ ਨੂੰ ਪੇਸ਼ੀ ਲਈ ਫਰੀਦਕੋਟ ਦੀ ਅਦਾਲਤ ਵਿੱਚ ਲਿਆਂਦਾ ਗਿਆ ਸੀ, ਜਿਨ੍ਹਾਂ ਦੀ ਬਖਸ਼ੀ ਖਾਨੇ 'ਚ ਬਹਿਸ ਹੋਣ ਤੋਂ ਬਾਅਦ ਝੜਪ ਹੋ ਜਾਂਦੀ ਹੈ ਤੇ ਇਸ ਦੌਰਾਨ ਇੱਕ ਕੈਦੀ ਬੁਰੀ ਤਰੀਕੇ ਨਾਲ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।